ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਭਰਤੀ ਜਿਹੜੀ ਕਿ ਸਰਕਾਰ ਦੇ ਵੱਲੋਂ ਕੱਢੀ ਗਈ ਸੀ, ਅਜੇ ਤੱਕ ਵੀ ਉਹਨਾਂ ਪ੍ਰੋਫੈਸਰਾਂ ਨੂੰ ਜਿਹੜੀ ਹੈ ਉਹ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ ਤੇ ਲਗਾਤਾਰ ਹੀ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਮੈਡਮ ਜਿਹੜੀ ਜਸਵਿੰਦਰ ਕੌਰ ਹੈ, ਉਹਨਾਂ ਦੇ ਵੱਲੋਂ ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅਸੀਂ ਕੀ ਕੁਝ ਗੱਲਬਾਤ ਕੀਤੀ ਹੈ ਮੈਡਮ ਦੇ ਨਾਲ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਲਗਾਤਾਰ ਹੀ ਦੱਸ ਦਈਏ ਕਿ ਇਹ ਪ੍ਰੋਫੈਸਰਸ ਜਿਹੜੇ ਨੇ ਉਹ ਸੰਘਰਸ਼ ਵੱਢ ਰਹੇ ਨੇ ਤੇ ਸੰਘਰਸ਼ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਬਾਬਤ ਹੀ ਇੱਕ ਸਹਾਇਕ ਪ੍ਰੋਫੈਸਰ ਜਿਹੜੇ ਨੇ ਉਹਨਾਂ ਦੇ ਵੱਲੋਂ ਜੀਵਨ ਲੀਲਾ ਵੀ ਸਮਾਪਤ ਕਰ ਲਈ ਜਾਂਦੀ ਹੈ ਤਣਾਅ ਦੇ ਵਿੱਚ ਆ ਕੇ, ਤੇ ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਜਿਸ ਵਿੱਚ ਸਾਫ਼ ਤੌਰ ਦੇ ਉੱਤੇ ਇਲਜ਼ਾਮ ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਦੇ ਉੱਤੇ ਲਗਾਏ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਜਿਹੜੀ ਹੈ ਇਹਨਾਂ ਉਮੀਦਵਾਰਾਂ ਪ੍ਰੋਫੈਸਰਾਂ ਦੇ ਨਾਲ ਧੱਕਾ ਕਰਦੀ ਹੈ। ਸਭ ਤੋਂ ਪਹਿਲਾਂ ਸੁਣਾਉਂਦੇ ਹਾਂ ਕੀ ਕੁਝ ਕਹਿਣਾ ਹੈ ਮੈਡਮ ਜਸਵਿੰਦਰ ਦਾ। ਮੈਮ, ਇਹ ਪੂਰਾ ਮਾਮਲਾ ਕੀ ਹੈ ਭਰਤੀ ਵਾਲਾ?
ਮੈਡਮ, ਸਾਡੀ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਆਂ ਦੀ ਭਰਤੀ ਆਈ ਸੀ ਪਿਛਲੀ ਗੌਰਮੈਂਟ ਦੇ ਵਿੱਚ ਅਕਤੂਬਰ ਦੇ ਵਿੱਚ। ਉਸ ਤੋਂ ਬਾਅਦ ਸਾਨੂੰ ਜੁਆਇਨ ਕਰਵਾ ਲਿਆ ਗਿਆ ਹੈੱਡਕੁਆਟਰ। ਸਾਡੇ ਤੋਂ ਪਿਛਲੀਆਂ ਨੌਕਰੀਆਂ ਤੋਂ ਅਸਤੀਫੇ ਲੈ ਲਏ ਗਏ, ਸਾਨੂੰ ਬਿਲਕੁਲ ਬੇਰੁਜ਼ਗਾਰ ਕਰਕੇ ਘਰ ਬਿਠਾ ਦਿੱਤਾ ਗਿਆ। ਜਦੋਂ aam aadmi party ਸੱਤਾ ਵਿੱਚ ਆਉਂਦੀ ਆ, ਸਾਡੇ ਜਿਹੜੇ ਆ ਤਨਖਾਹ ਦੇ ਆਰਡਰ ਜਾਰੀ ਕਰਦੀ ਆ। ਜਦੋਂ ਤਨਖਾਹ ਦੇ ਆਰਡਰ ਜਾਰੀ ਕਰਦੀ ਆ, ਸਾਡੇ ਤੋਂ ਇੱਕ ਰਿਟਨ ਐਫੀਡੇਵਿਟ ਲੈ ਲੈਂਦੇ ਆ ਕਿ ਤੁਸੀਂ ਹੋਰ ਕਿਤੇ ਨੌਕਰੀ ਨਹੀਂ ਕਰ ਸਕਦੇ। ਹੁਣ ਗੱਲ ਇੱਥੇ ਹੋਈ ਸਾਡੇ ਨਾਲ ਇੰਨੀ ਮਾੜੀ ਹੋਈ ਕਿ ਅਸੀਂ ਪਿਛਲੀ ਨੌਕਰੀ ਛੱਡ ਦਿੱਤੀ। ਇਸ ਨੌਕਰੀ ਦੇ ਵਿੱਚ ਸਰਕਾਰ ਨੇ ਸਾਡੇ ਤੋਂ ਐਫੀਡੇਵਿਟ ਸਾਈਨ ਕਰਵਾ ਲਏ ਕਿ ਤੁਸੀਂ ਹੋਰ ਕਿਤੇ ਨੌਕਰੀ ਨਹੀਂ ਕਰ ਸਕਦੇ।
ਜੀ।
ਅਸੀਂ ਨਾ ਤਾਂ ਪਿੱਛੇ ਜੋਗੇ ਰਹੇ, ਨਾ ਅੱਗੇ ਜੋਗੇ ਰਹੇ, ਅਸੀਂ ਬਿਲਕੁਲ ਬੇਰੁਜ਼ਗਾਰ ਹੋ ਕੇ ਘਰ ਬੈਠ ਗਏ। ਪਿਛਲੇ ਛੱਬੀ ਮਹੀਨਿਆਂ ਤੋਂ ਨਾ ਤਾਂ ਸਾਨੂੰ ਕੋਈ ਤਨਖਾਹ ਮਿਲ ਰਹੀ ਆ, ਨਾ ਹੀ ਸਰਕਾਰ ਜਿਹੜੀ ਸਾਡਾ ਤੋਂ ਕੋਈ ਕੰਮ ਲੈ ਰਹੀ ਆ। ਲਗਾਤਾਰ ਮੀਟਿੰਗਾਂ ਹੋਈਆਂ ਸਿੱਖਿਆ ਮੰਤਰੀ ਨਾਲ, ਫਿਰ ਤੰਗ ਹੋ ਕੇ ਅਸੀਂ ਧਰਨਾ ਲਾਇਆ। ਅੱਜ ਸੱਤ ਮਹੀਨੇ ਹੋ ਗਏ ਸਾਡੇ ਧਰਨੇ ਲੱਗੇ ਨੂੰ।
ਜੀ।
ਵਾਰ-ਵਾਰ ਸਿੱਖਿਆ ਮੰਤਰੀ ਜੀ ਦੇ ਨਾਲ ਮੀਟਿੰਗ ਹੋਈਆਂ। ਇਸ ਇਹਨਾਂ ਮੀਟਿੰਗਾਂ, ਇਹਨਾਂ ਧਰਨੇ ਦੇ ਵਿੱਚ ਸਾਡੇ ਇੱਕ professor balwinder kaur ਜੀ ਨੇ ਇਹਨਾਂ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਹਰਕਤਾਂ ਆ, ਮਾੜੀਆਂ ਨੀਤੀਆਂ ਤੋਂ ਤੰਗ ਆ ਕੇ ਜਿਹੜੀ ਇਹ ਖੁਦਕੁਸ਼ੀ ਕਰ ਲਈ। ਤੇ ਅੱਜ ਸੱਤ ਮਹੀਨੇ ਤੋਂ ਬਾਅਦ ਜਦੋਂ ਮੇਰਾ ਘਰ ਨਹੀਂ ਚੱਲ ਰਿਹਾ, ਮੇਰੇ ਬੱਚੇ ਰੋਟੀ ਤੋਂ ਭੁੱਖੇ ਬੈਠੇ ਆ, ਸਰਕਾਰ ਸਾਨੂੰ ਲਗਾਤਾਰ ਟਾਲ ਮਟੋਲ ਕਰ ਰਹੀ ਆ, ਲਾਰੇ ਲੱਪੇ ਲਾ ਰਹੀ ਆ, ਤੇ ਮੈਨੂੰ ਵੀ ਸਰਕਾਰ ਨੇ ਉਸੇ ਰਾਹ ਤੇ ਤੋਰਤਾ ਕਿ ਮੈਨੂੰ ਵੀ ਮਰਨ ਲਈ ਮਜਬੂਰ ਕਰ ਦਿੱਤਾ। ਕੱਲ੍ਹ ਮੈਂ ਸਤਾਰਾਂ ਮਾਰਚ ਨੂੰ ਸਵੇਰੇ ਆਪਣੇ ਧਰਨੇ ਤੇ ਮਰਨ ਵਰਤ ਰੱਖਿਆ, ਪਰ ਸਰਕਾਰ ਦਾ ਕੋਈ ਵੀ ਅਧਿਕਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਾਡੀ ਖਬਰਸਾਰ ਲੈਣ ਨਹੀਂ ਆਇਆ। ਹਾਰ ਕੇ ਸਾਨੂੰ ਜਿਹੜਾ ਇਹ ਸਟੈਪ ਲੈਣਾ ਪਿਆ ਕਿ ਅਸੀਂ ਮਰਨ ਵਰਤ ਜਿਹੜਾ ਅੱਜ ਟੈਂਕੀ ਤੇ ਸ਼ੁਰੂ ਕੀਤਾ ਸਵੇਰੇ, ਤੇ ਹਜੇ ਵੀ ਸਰਕਾਰ ਜਿਹੜੀ ਆ ਉਹ ਟਾਲ ਮਟੋਲ ਦੀ ਨੀਤੀ 'ਚ ਆ। ਚਲੋ ਹੁਣ ਕੋਡ ਆਫ ਕੰਡਕਟ ਲੱਗ ਚੁੱਕਾ, ਹੁਣ ਕੋਡ ਆਫ ਕੰਡਕਟ ਦਾ ਬਹਾਨਾ ਲਗਾ ਰਹੀ ਆ, ਪਰ ਸਾਡਾ ਅੱਜ ਕੋਈ ਨਵਾਂ ਮਸਲਾ ਨਹੀਂ ਹੈਗਾ। ਅਸੀਂ ਛੱਬੀ ਮਹੀਨਿਆਂ ਤੋਂ ਜਿਹੜੇ ਹੈੱਡਕੁਆਟਰ ਦੇ ਵਿੱਚ ਡਿਪਾਰਟਮੈਂਟ ਦੇ ਇੰਪਲਾਈ ਆ, ਤੇ ਅਸੀਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਦੇ ਲਈ ਅਸੀਂ ਸੜਕਾਂ ਤੇ ਬੈਠੇ ਆ, ਪਰ ਸਰਕਾਰ ਟਾਲ ਮਟੋਲ ਦੀ ਨੀਤੀ ਜਾਂ ਫਿਰ ਜਿਹੜੀ ਸਿੱਖਿਆ ਦਾ ਏਜੰਡਾ ਲੈ ਕੇ ਆਈ, ਉਹ ਜਿਹੜਾ ਝੂਠ ਦਾ ਪਰਦਾਫਾਸ਼ ਹੋ ਰਿਹਾ ਕਿ ਸਰਕਾਰ ਜਿਹੜੀ ਆ ਸਿੱਖਿਆ ਪ੍ਰਤੀ ਬਿਲਕੁਲ ਸੁਹਿਰਦ ਨਹੀਂ ਆ। ਆਪਾਂ ਸਮਾਜ ਦੇ ਸਭ ਤੋਂ ਵੱਧ ਤੋਂ ਪੜ੍ਹੇ ਲਿਖੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਇੰਨੀਆਂ ਡਿਗਰੀਆਂ ਕਰਨ ਦੇ ਬਾਵਜੂਦ ਵੀ ਖੁਦਕੁਸ਼ੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ, ਟੈਂਕੀਆਂ ਤੇ ਚੜ੍ਹਨ ਲਈ ਮਜਬੂਰ ਹੋਣਾ ਪੈ ਰਿਹਾ।
ਮੈਡਮ, ਤੁਸੀਂ ਕਿਹਾ ਹੈ ਕਿ ਤੁਸੀਂ ਮਰਨ ਵਰਤ ਦੀ ਸ਼ੁਰੂਆਤ ਕੀਤੀ ਹੈ, ਤੁਸੀਂ ਇਹ ਮਰਨ ਵਰਤ ਕਦੋਂ ਤੱਕ ਰੱਖੋਗੇ, ਕਦੋਂ ਤੱਕ ਇਹ ਜਾਰੀ ਰਹੇਗਾ?
ਹਾਂ ਮੈਮ, ਅੱਜ ਮੇਰੇ ਮਰਨ ਵਰਤ ਦਾ ਦੂਸਰਾ ਦਿਨ ਆ ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦੋਂ ਤੱਕ ਸਰਕਾਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਵਰਤ ਸਾਡਾ ਉਦੋਂ ਤੱਕ ਜਾਰੀ ਰਹੇਗਾ।
ਜੀ,
ਚਾਹੇ ਇਹਦੇ ਵਿੱਚ ਸਾਡੀ ਮੌਤ ਹੋ ਜਾਂਦੀ ਹੈ ਤੇ ਇਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਰਕਾਰ ਦੀ ਹੋਵੇਗੀ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਨਸਿਕ ਪਰੇਸ਼ਾਨੀ, ਮਾਨਸਿਕ ਤਣਾਅ ਤੋਂ ਵੀ ਜਿਹੜੇ ਪ੍ਰੋਫੈਸਰ ਸੇ ਕਾਫੀ ਜ਼ਿਆਦਾ ਲੰਘ ਰਹੇ ਨੇ।
ਬਿਲਕੁਲ ਮੈਮ, ਸਾਡੇ ਬਹੁਤ ਸਾਰੇ ਇੱਦਾਂ ਦੇ ਪ੍ਰੋਫੈਸਰ ਆ। ਅਸੀਂ ਵਾਰ-ਵਾਰ ਮੰਤਰੀ ਸਾਹਿਬ ਨਾਲ ਬੈਠ ਕੇ ਉਹਨਾਂ ਦਾ ਰੈਫਰੈਂਸ ਦੇ ਕੇ ਉਹਨਾਂ ਨੂੰ ਗੱਲ ਕੀਤੀ ਕਿ ਉਹਨਾਂ ਦੇ ਘਰ ਦੇ ਉਹਨਾਂ ਨੂੰ ਕੁੰਡੀਆਂ ਲਗਾ ਕੇ ਰੱਖਦੇ ਅੰਦਰ। ਇੱਕ ਸਾਡੇ ਪ੍ਰੋਫੈਸਰ ਦੀ ਤਾਂ ਸੈਂਤੀ ਦੀ ਹਾਰਟ ਦੀ ਸਾਈਜ਼ ਹੋ ਗਿਆ ਆ, ਉਹ ਤੋਂ ਤੁਰਿਆ ਵੀ ਨਹੀਂ ਜਾਂਦਾ। ਇੱਕ ਇੰਨੇ ਕੁ ਡਿਪਰੈਸ਼ਨ ਦੇ ਵਿੱਚ ਆ ਕਿ ਉਹਨਾਂ ਡਿਪਰੈਸ਼ਨ ਦੀਆਂ ਦਵਾਈਆਂ ਵੀ ਉਹਨਾਂ ਦੇ ਹੁਣ ਕੋਈ ਅਸਰ ਨਹੀਂ ਕਰ ਰਹੀਆਂ।
ਤੇ ਮੈਡਮ, ਪਰਿਵਾਰ ਦਾ ਫਿਰ ਗੁਜ਼ਾਰਾ ਫਿਰ ਕਿਵੇਂ ਚੱਲਦਾ ਹੈ?
ਮੈਡਮ, ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ ਕਰਕੇ ਤਾਂ ਅਸੀਂ ਸੜਕਾਂ ਤੇ ਆਏ ਹਾਂ।
ਜੀ।
ਮੇਰੀ ਪੰਜ ਸਾਲ ਦੀ ਬੱਚੀ ਆ, ਉਹ ਸਕੂਲ ਨਹੀਂ ਜਾ ਰਹੀ, ਛੇ ਮਹੀਨੇ ਹੋ ਗਏ ਉਹ ਸਕੂਲ ਤੋਂ ਘਰ ਬੈਠੀ ਆ। ਮੇਰਾ ਬੇਟਾ ਆ ਘਰ ਦੇ ਵਿੱਚ, ਉਹ ਆਪਣਾ ਰੋਟੀ ਪਾਣੀ ਕਦੀ ਗੁਆਂਢੀਆਂ ਤੋਂ ਖਾਂਦਾ, ਕਦੀ ਕਿਸੇ ਤੋਂ ਖਾਂਦਾ। ਮਤਲਬ ਮੈਂ ਇੰਨੀ ਮਾਨਸਿਕ ਤੌਰ ਤੇ ਪਰੇਸ਼ਾਨ ਆ ਕਿ ਮੈਨੂੰ ਹੋਰ ਕੋਈ ਰਾਹ ਨਹੀਂ ਲੱਭਾ। ਮੈਨੂੰ ਲੱਗਦਾ ਕਿ ਇੱਦਾਂ ਦੇ ਸਮਾਜ ਵਿੱਚ, ਇੱਦਾਂ ਦੀਆਂ ਸਰਕਾਰਾਂ ਦੇ ਵਿੱਚ ਜੀਣ ਨਾਲੋਂ ਤਾਂ ਮਰਨਾ ਵਧੀਆ, ਜਿਹੜਾ ਅਸੀਂ ਪਲ ਪਲ ਮਰ ਰਹੇ ਹਾਂ। ਮੈਂ ਆਪਣੇ ਬੱਚਿਆਂ ਦਾ ਜੋ ਵੀ ਉਹਨਾਂ ਦੇ ਹਾਲਾਤ ਆ ਮੈਂ ਨਹੀਂ ਦੇਖ ਸਕਦੀ, ਉਹਦੇ ਨਾਲੋਂ ਮੈਨੂੰ ਵਧੀਆ ਜਿਹੜਾ ਇਹ ਮਰਨ ਦਾ ਰਾਹ ਲੱਗਾ ਕਿ ਐਟਲੀਸਟ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਉਹਨਾਂ ਦਾ ਦਰਦ ਤਾਂ ਨਾ ਦੇਖ ਸਕੂੰਗੀ।
ਬਹੁਤ ਬਹੁਤ ਸ਼ੁਕਰੀਆ ਮੈਡਮ ਤੁਹਾਡਾ। ਤਾਂ ਤੁਸੀਂ ਪੂਰਾ ਮਾਮਲਾ ਸੁਣਿਆ ਹੈ ਮੈਡਮ ਜਸਵਿੰਦਰ ਦੀ ਜ਼ੁਬਾਨੀ, ਕੀ ਕੁਝ ਉਸ ਵੇਲੇ ਹੋਇਆ, ਕੀ ਕੁਝ ਉਹਨਾਂ ਦੇ ਵੱਲੋਂ ਸੰਘਰਸ਼ ਕੀਤਾ ਗਿਆ ਤੇ ਕੀ ਕੁਝ ਅੱਗੇ ਦੀ ਉਹਨਾਂ ਦੀ ਰਣਨੀਤੀ ਹੈ। ਇਸ ਦੇ ਨਾਲ ਹੀ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰੀਕੇ ਦੇ ਨਾਲ ਕਿੰਨੀ ਉੱਚੀ ਟੈਂਕੀ ਦੇ ਉੱਤੇ ਜਾ ਕੇ ਮਜਬੂਰ ਹੋ ਕੇ ਉਹ ਅੱਜ ਸੰਘਰਸ਼ ਕਰ ਰਹੇ ਨੇ ਨੌਕਰੀਆਂ ਨੂੰ ਲੈ ਕੇ। ਪੂਰਨ ਤੌਰ ਦੇ ਉੱਤੇ ਬੇਰੁਜ਼ਗਾਰ ਪ੍ਰੋਫੈਸਰ ਹੋ ਚੁੱਕੇ ਨੇ, ਲਗਾਤਾਰ ਹੀ ਮੰਗ ਜਿਹੜੀ ਹੈ ਸਰਕਾਰ ਤੋਂ ਮੰਗ ਰਹੇ ਨੇ ਕਿ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਇੱਕ ਪ੍ਰੋਫੈਸਰ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਡਿਪਰੈਸ਼ਨ ਦੇ ਵਿੱਚ ਆ ਕੇ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ, ਉਹਨਾਂ ਦਾ ਪੂਰਾ ਦਾ ਪੂਰਾ ਪਰਿਵਾਰ ਰੁਲ ਜਾਂਦਾ ਹੈ। ਤੇ ਤਸਵੀਰਾਂ ਮੌਕੇ ਦੇ ਦਿਖਾਉਂਦੇ ਜਿਹੜੀ ਸੰਘਰਸ਼ ਹੈ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਪ੍ਰੋਫੈਸਰਸ ਦੇ ਵੱਲੋਂ ਆਪ ਸਰਕਾਰ ਦੇ ਖਿਲਾਫ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਵੇ। ਤਸਵੀਰਾਂ ਵੀ ਉਸ ਵੇਲੇ ਦੀਆਂ ਸਾਂਝੀਆਂ ਕਰਦੇ ਨੇ।
ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਪਿਛਲੇ ਸੱਤ ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਵਿੱਚ ਪੱਕੇ ਮੋਰਚੇ ਤੇ ਬੈਠੇ ਹਾਂ, ਪਰ ਲਗਾਤਾਰ ਮੀਟਿੰਗਾਂ ਦੇ ਬਾਵਜੂਦ ਵੀ ਮੰਤਰੀ ਜੀ ਸਾਡਾ ਕੋਈ ਹੱਲ ਨਹੀਂ ਕਰ ਰਹੇ, ਜਿਸ ਦੇ ਸਿੱਟੇ ਵਜੋਂ ਸਾਡੀ ਇੱਕ ਮਹਿਲਾ professor balwinder kaur ਜੀ ਨੂੰ ਸਰਕਾਰ ਨੇ ਮਜਬੂਰ ਕਰ ਦਿੱਤਾ ਜਾਨ ਦੇਣ ਲਈ।
ਤੇ ਅੱਜ ਜਿਹੜਾ ਮੇਰੇ ਮਰਨ ਵਰਤ ਦਾ ਦੂਸਰਾ ਦਿਨ ਆ, ਅੱਜ ਮੈਂ ਢੇਰ ਪਿੰਡ ਦੀ ਟੈਂਕੀ ਤੇ ਆ। ਕੱਲ੍ਹ ਜਦੋਂ ਮੈਂ ਮਰਨ ਵਰਤ ਰੱਖਿਆ, ਉਸ ਟਾਈਮ ਸਰਕਾਰ ਜਾਂ ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ ਪਿਆ। ਇਸ ਲਈ ਜਿਹੜੀ ਹੁਣ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਸਾਡੀਆਂ ਲਾਸ਼ਾਂ ਦੀ ਉਡੀਕ ਕਰ ਰਹੀ ਆ। ਮੈਂ ਅੱਜ ਮੇਰੇ ਮਰਨ ਵਰਤ ਦਾ ਦੂਜਾ ਦਿਨ ਆ। ਇਹ ਮਰਨ ਵਰਤ ਮੈਂ ਹੁਣ ਟੈਂਕੀ ਤੇ ਜਾਰੀ ਰੱਖਾਂਗੀ। ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਉਦੋਂ ਤੱਕ ਇਹ ਮਰਨ ਵਰਤ ਜਾਰੀ ਰਹੇਗਾ। ਅਗਰ ਸਰਕਾਰ ਜਾਂ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇਸ ਦੇ ਬਹੁਤ ਬੁਰੇ ਸਿੱਟੇ ਨਿਕਲਣਗੇ। ਇਸ ਲਈ ਮੇਰੀ ਸਰਕਾਰ ਨੂੰ ਅਪੀਲ ਆ, ਬੇਨਤੀ ਆ ਕਿ ਜਲਦ ਤੋਂ ਜਲਦ ਸਾਡੇ ਮਸਲੇ ਦਾ ਹੱਲ ਕਰਕੇ ਸਾਨੂੰ ਕਾਲਜਾਂ ਵਿੱਚ ਭੇਜਿਆ ਜਾਵੇ।
ਤਾਂ ਤੁਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਲਗਾਤਾਰ ਹੀ ਜਿਹੜੇ ਪ੍ਰੋਫੈਸਰਸ ਨੇ ਸੰਘਰਸ਼ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਦੇ ਵਿੱਚ ਇਹ ਸੰਘਰਸ਼ ਹੋ ਰਿਹਾ ਹੈ। ਇਸ ਮਾਮਲੇ ਦੇ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।